ਗਣਤੰਤਰ ਦਿਵਸ ਦੇ ਸੰਬੰਧ ਵਿੱਚ ਪਟਿਆਲਾ ਪੁਲਿਸ ਵੱਲੋਂ ਵਿਸ਼ੇਸ਼ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
26 ਜਨਵਰੀ ਦੀ ਸੁਰੱਖਿਆ ਨੂੰ ਲੈ ਕੇ ਸਖਤ ਸੁਰੱਖਿਆ ਇੰਤਜ਼ਾਮ ਕੀਤੇ ਗਏ ਨੇ। ਇਹਦੇ ਵਿੱਚ ਸਾਡੇ ਹਰ ਇੱਕ ਥਾਣੇ ਦੇ ਵਿੱਚ ਜਿਹੜਾ ਨਾਕਾਬੰਦੀ ਸ਼ਾਮ ਨੂੰ ਤੇ ਉਸ ਤੋਂ ਬਿਨਾਂ ਜਿਹੜੀ ਰਾਤ ਦੀਆਂ ਪੈਟਰੋਲਿੰਗ ਪਾਰਟੀਆਂ, ਸਰਕਾਰੀ ਬਿਲਡਿੰਗਾਂ ਤੇ ਇੰਪੋਰਟੈਂਟ ਜਿਹੜੀਆਂ ਪਲੇਸਿਸ ਹੈ, ਉਹਨਾਂ ਦੇ ਉੱਤੇ ਪੁਲਿਸ ਦੀ ਪੈਟਰੋਲਿੰਗ। ਦੇਖੋ, ਸਾਡੇ ਕੋਲ ਬਾਹਰੋਂ ਜਿਹੜੀ ਹੈਗੀ ਹੈ ਸਾਡੇ ਕੋਲ ARP ਟੀਮਾਂ 10 ਦੇ ਕਰੀਬ ਪਹੁੰਚ ਚੁੱਕੀਆਂ ਨੇ, ਬਾਕੀ ਹੋਰ ਵੀ ਫੋਰਸ ਆ ਰਹੀ ਹੈ। ਉਸ ਤੋਂ ਬਿਨਾਂ ਜਿਹੜੀ ਸਾਡੇ ਜ਼ਿਲ੍ਹੇ ਦੀ ਕਰੀਬ ਅਸੀਂ 60 ਤੋਂ 65% ਜਿਹੜੀ ਫੋਰਸ ਹੈ ਪਟਿਆਲਾ ਜ਼ਿਲ੍ਹੇ ਦੀ, ਉਹ 26 ਜਨਵਰੀ ਦੀ ਸਿਕਿਉਰਿਟੀ ਲਈ, ਗਣਤੰਤਰ ਦਿਵਸ ਦੀ ਸਿਕਿਉਰਿਟੀ ਲਈ ਯੂਜ਼ ਕਰਾਂਗੇ।
26 ਜਨਵਰੀ ਦੇ ਗਣਤੰਤਰ ਦਿਵਸ ਮੌਕੇ ਤੇ ਜਿਹੜਾ ਕਿ ਪਟਿਆਲਾ ਦੇ ਵਿੱਚ ਰਾਜ ਪੱਧਰੀ ਸਮਾਗਮ ਹੈ, ਜਿੱਥੇ ਪੰਜਾਬ ਦੇ ਰਾਜਪਾਲ ਨੇ ਝੰਡਾ ਚੜ੍ਹਾਉਣਾ, ਉਸ ਸੰਬੰਧੀ ਪਟਿਆਲਾ ਸ਼ਹਿਰ ਦੇ ਵਿੱਚ ਪੁਲਿਸ ਦੇ ਕਿਆ ਸੁਰੱਖਿਆ ਦੇ ਪ੍ਰਬੰਧ ਨੇ? ਸਾਡੇ ਨਾਲ ਨੇ SP operation Saurav Jindal ਜੀ, ਅਸੀਂ ਇਹਨਾਂ ਨੂੰ ਪੁੱਛਦੇ ਹਾਂ। ਸਰ, ਸ਼ਹਿਰ ਦੇ ਵਿੱਚ ਗਣਤੰਤਰ ਦਿਵਸ ਦਾ ਰਾਜ ਪੱਧਰੀ ਸਮਾਗਮ ਹੈ, ਸਰ ਕਿਆ ਕਿਆ ਸੁਰੱਖਿਆ ਦੇ ਪ੍ਰਬੰਧ ਕੀਤੇ ਪਏ ਨੇ?
ਦੇਖੋ, ਮਾਨਯੋਗ DGP ਸਾਹਿਬ ਪੰਜਾਬ ਪੁਲਿਸ ਚੰਡੀਗੜ੍ਹ, ਉਹਨਾਂ ਦੀ ਡਾਇਰੈਕਸ਼ਨਸ ਦੇ ਮੁਤਾਬਕ SSP ਸਾਹਿਬ ਪਟਿਆਲਾ ਵੱਲੋਂ ਜਿਹੜੇ 26 ਜਨਵਰੀ ਦੀ ਸੁਰੱਖਿਆ ਨੂੰ ਲੈ ਕੇ ਸਖਤ ਸੁਰੱਖਿਆ ਇੰਤਜ਼ਾਮ ਕੀਤੇ ਗਏ ਨੇ। ਇਹਦੇ ਵਿੱਚ ਸਾਡੇ ਹਰ ਇੱਕ ਥਾਣੇ ਦੇ ਵਿੱਚ ਜਿਹੜਾ ਨਾਕਾਬੰਦੀ ਸ਼ਾਮ ਨੂੰ ਤੇ ਉਸ ਤੋਂ ਬਿਨਾਂ ਜਿਹੜੀ ਰਾਤ ਦੀਆਂ ਪੈਟਰੋਲਿੰਗ ਪਾਰਟੀਆਂ, ਸਰਕਾਰੀ ਬਿਲਡਿੰਗਾਂ ਤੇ ਇੰਪੋਰਟੈਂਟ ਜਿਹੜੀਆਂ ਪਲੇਸਿਸ ਹੈ, ਉਹਨਾਂ ਦੇ ਉੱਤੇ ਪੁਲਿਸ ਦੀ ਪੈਟਰੋਲਿੰਗ ਦੇ ਸਖਤ ਇੰਤਜ਼ਾਮ ਕੀਤੇ ਗਏ ਨੇ। ਇਸ ਤੋਂ ਬਿਨਾਂ ਸਾਡੀ ਜਿਹੜੀ ਪੁਲਿਸ ਟੀਮਾਂ ਵੱਲੋਂ ਫਲੈਗ ਮਾਰਚ ਵੀ ਕੀਤਾ ਜਾਊਗਾ SHO ਵੱਲੋਂ, ਤੇ SHO ਵੱਲੋਂ ਆਪਣੇ ਆਪਣੇ ਏਰੀਆ ਦੇ ਵਿੱਚ ਏਰੀਆ ਡੋਮੀਨੇਸ਼ਨ ਕੀਤੀ ਗਈ ਹੈ। ਤੇ ਜਿਹੜੇ ਇੰਟਰਸਟੇਟ ਪੁਆਇੰਟ ਨੇ ਪੰਜਾਬ ਦੇ, ਪਟਿਆਲਾ ਡਿਸਟ੍ਰਿਕਟ ਦੇ ਹਰਿਆਣੇ ਨਾਲ ਲੱਗਦੇ ਨੇ, ਉੱਥੇ ਵੀ ਜਿਹੜੀ ਹੈ 24 ਆਰ ਨਾਕਾਬੰਦੀ ਕੀਤੀ ਗਈ ਹੈ।
ਬਾਹਰੋਂ ਪੁਲਿਸ ਫੋਰਸ ਕਿੰਨੀ ਕੁ ਆਈ ਪਈ? ਕੋਈ ਪੈਰਾਮਿਲਟਰੀ ਫੋਰਸ ਆਈ ਪਈ ਹੈ ਜਾਂ ਕੋਈ ਪੰਜਾਬ ਦੀ ਹੋਰ PAP ਦੀ ਕੋਈ ਬਟਾਲੀਅਨ ਆਈ ਹੋਵੇ, ਕਿਹੜੀ ਕਿਹੜੀ ਕੰਪਨੀ?
ਦੇਖੋ, ਸਾਡੇ ਕੋਲ ਬਾਹਰੋਂ ਜਿਹੜੀ ਹੈਗੀ ਹੈ ਸਾਡੇ ਕੋਲ ARP ਟੀਮਾਂ 10 ਦੇ ਕਰੀਬ ਪਹੁੰਚ ਚੁੱਕੀਆਂ ਨੇ, ਬਾਕੀ ਹੋਰ ਵੀ ਫੋਰਸ ਆ ਰਹੀ ਹੈ। ਉਸ ਤੋਂ ਬਿਨਾਂ ਜਿਹੜੀ ਸਾਡੇ ਜ਼ਿਲ੍ਹੇ ਦੀ ਕਰੀਬ ਅਸੀਂ 60 ਤੋਂ 65% ਜਿਹੜੀ ਫੋਰਸ ਹੈ ਪਟਿਆਲਾ ਜ਼ਿਲ੍ਹੇ ਦੀ, ਉਹ 26 ਜਨਵਰੀ ਦੀ ਸਿਕਿਉਰਿਟੀ ਲਈ, ਗਣਤੰਤਰ ਦਿਵਸ ਦੀ ਸਿਕਿਉਰਿਟੀ ਲਈ ਯੂਜ਼ ਕਰਾਂਗੇ।